ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਕੌਰ, ਜਨਮ ਤਰੀਕ ਅਠਾਈ ਪੰਜ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਏਰੀਆ ਹੁਸ਼ਿਆਰਪੁਰ, ਪੜ੍ਹਾਈ ਗ੍ਰੈਜੂਏਟ, ਪੀਜੀ ਡੀ ਸੀ ਏ, ਐਨ ਟੀ ਟੀ, ਹੁਣ ਪੀਟੀਟੀ ਕਰਦੇ ਨੇ, ਕੰਮ school teacher, online work Australia company। ਪਰਿਵਾਰ ਮੈਂਬਰ ਦੋ ਭੈਣਾਂ, ਇੱਕ ਭਰਾ ਕੈਨੇਡਾ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੇ ਲਿਖੇ ਸਰਦਾਰ ਲੜਕੇ ਦੀ ਲੋੜ ਹੈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੋਂ ਲੜਕਾ ਹੋਵੇ। ਏਰੀਆ ਜਲੰਧਰ, ਹੁਸ਼ਿਆਰਪੁਰ ਨੇੜੇ ਦੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਉਨਾਨਵੇਂ ਛੇ ਬਿਆਸੀ ਬਹੱਤਰ ਛੇ ਇਕਿਆਸੀ, ਉਨਾਨਵੇਂ ਛੇ ਸੌ ਬਿਆਸੀ ਬਹੱਤਰ ਛੇ ਸੌ ਇਕਿਆਸੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸਰਦਾਰ ਲੜਕਾ ਸਪੇਨ ਪੀਆਰ, ਜਨਮ ਤਰੀਕ ਵੀਹ ਦੋ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਏਰੀਆ ਰਾਜਪੁਰਾ ਸ਼ਹਿਰ, ਜ਼ਿਲ੍ਹਾ ਪਟਿਆਲਾ, ਕਾਸਟ ਜੱਟ ਸਿੱਖ, ਗੋਤ ਬਾਜਵਾ, ਜ਼ਮੀਨ ਢਾਈ ਏਕੜ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਐਮਐਸਸੀ, ਕੰਮ ਆਪਣਾ ਬਿਜ਼ਨਸ ਰੈਸਟੋਰੈਂਟ। ਪਰਿਵਾਰ ਮੈਂਬਰ ਪਿਤਾ ਸਾਬਕਾ ਫੌਜੀ, ਮਾਤਾ ਹਾਊਸ ਵਾਈਫ, ਇੱਕ ਭੈਣ ਅਨਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਜੱਟ ਸਿੱਖ ਪਰਿਵਾਰ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਅੱਸੀ ਪੰਜ ਸੌ ਤਰਤਾਲੀ ਜ਼ੀਰੋ ਅੱਠ ਤਿੰਨ ਸੌ ਚਾਰ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਨਿਊਜ਼ੀਲੈਂਡ, ਜਨਮ ਤਰੀਕ ਤੀਹ ਨੌ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਰੀਆ ਬਠਿੰਡਾ, ਕੰਮ civil engineer, master in business, ਕੰਮ ਪੁਲਿਸ ਨਿਊ ਨਿਊਜ਼ੀਲੈਂਡ, ਜ਼ਮੀਨ ਪੰਜ ਕਿੱਲੇ, ਦੋ ਪਲਾਟ ਸ਼ਹਿਰੀ, ਪਿੰਡ ਦੇ ਵਿੱਚ ਬਹੁਤ ਆਲੀਸ਼ਾਨ ਕੋਠੀ ਪਾਈ ਹੋਈ ਹੈ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸ ਵਾਈਫ, ਦਾਦਾ ਪੰਚਾਇਤ ਵਿਭਾਗ ਐਸਡੀਓ ਰਿਟਾਇਰਮੈਂਟ, ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਬੀਐਸਸੀ ਨਰਸਿੰਗ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਤਿਰਾਸੀ ਛੇ ਸੌ ਇੱਕ ਤੇਈ ਦੋ ਸੌ ਉਣੰਜਾ, ਦੂਜਾ ਵਟਸਐਪ ਨੰਬਰ ਨੜਿਨਵੇਂ ਅੱਠ ਸੌ ਅਠਾਸੀ ਚੁਤਾਲੀ ਦੋ ਸੌ ਬਹੱਤਰ, ਨੜਿਨਵੇਂ ਅੱਠ ਸੌ ਅਠਾਸੀ ਚੁਤਾਲੀ ਦੋ ਸੌ ਬਹੱਤਰ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਛੱਬੀ ਚਾਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਐਮਏ, ਕੰਮ ਆਰਮੀ, ਏਰੀਆ ਨਵਾਂਸ਼ਹਿਰ, ਕਾਸਟ ਜੱਟ ਸਿੱਖ ਮਾਨ। ਪਰਿਵਾਰ ਮੈਂਬਰ: ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ, ਘਰ ਦਾ ਕੰਮ ਕਰਨ ਵਾਲੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਉਨਾਸੀ ਅੱਠ ਸੌ ਸਤਾਹਠ ਇਕਾਨਵੇਂ ਛੇ ਸੌ ਸਤਾਨਵੇਂ, ਦੂਜਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਤਰਵੰਜਾ ਬਾਰਾਂ ਜ਼ੀਰੋ ਤਰਵੰਜਾ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, ਯੂ ਐਸ ਏ ਬੋਰਨ, ਉਮਰ ਛੱਤੀ ਸਾਲ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ: ਮਾਤਾ, ਪਿਤਾ, ਇੱਕ ਭੈਣ ਯੂ ਐਸ ਏ, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਯੂ ਐਸ ਏ ਬੋਰਨ ਜਾਂ ਯੂ ਐਸ ਏ ਲੰਬੇ ਸਮੇਂ ਤੋਂ ਰਹਿੰਦੇ ਹੋਣ। ਇਹਨਾਂ ਦਾ ਮੋਬਾਈਲ ਨੰਬਰ, ਵਟਸਐਪ ਨੰਬਰ ਪਲੱਸ ਇੱਕ ਪੰਜ ਸੌ ਉਣਾਹਠ ਨੌ ਸੌ ਤੀਹ ਸਤਵੰਜਾ ਜ਼ੀਰੋ ਇੱਕ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਨਿਊਜ਼ੀਲੈਂਡ ਸਿਟੀਜ਼ਨ, ਉਮਰ ਬੱਤੀ ਸਾਲ, ਹਾਈਟ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ, ਮੈਡੀਕਲ ਤੇ double degree B A L L B New Zealand university ਤੋਂ ਕੀਤੀ। ਵਧੀਆ ਖਾਨਦਾਨੀ ਪਰਿਵਾਰ ਤੋਂ ਵਕੀਲ ਲੜਕੀ। ਮੰਗ ਖਾਨਦਾਨੀ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਲੱਸ ਚੌਂਹਠ ਸਤਾਈ ਚੌਂਤੀ ਪਚਵੰਜਾ ਸੰਤਾਲੀ ਪੰਜ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲੜਕਾ, ਜਨਮ ਤਰੀਕ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ, ਏਰੀਆ ਸੰਗਰੂਰ, ਕਾਸਟ ਅਗਰਵਾਲ, ਕੰਮ ਕਰਿਆਨੇ ਦੀ ਦੁਕਾਨ, ਦੋ ਘਰ ਰੈਂਟ ਇਨਕਮ, ਲੜਕੇ ਦਾ ਤਲਾਕ ਹੋਇਆ। ਮੰਗ ਘਰ ਸੰਭਾਲਣ ਲਈ ਘਰੇਲੂ ਲੜਕੀ ਦੀ ਲੋੜ ਹੈ। ਕਾਸਟ ਅਗਰਵਾਲ ਹੀ ਇਹਨਾਂ ਨੂੰ ਸੰਪਰਕ ਕਰਨ, ਏਰੀਆ ਸੰਗਰੂਰ ਦੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਤਿੰਨ ਚੁਤਾਲੀ ਪੰਜ ਸੌ ਚੌਂਹੱਤਰ, ਦੂਜਾ ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਇਕਿਆਲੀ ਅਠਾਨਵੇਂ ਤਿੰਨ ਸੌ ਅੱਠ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਸਰਦਾਰ ਲੜਕਾ, ਆਸਟ੍ਰੇਲੀਆ, ਜਨਮ ਤਰੀਕ ਗਿਆਰਾਂ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ, ਕਾਸਟ ਜੱਟ ਸਿੱਖ ਭੁੱਲਰ, ਏਰੀਆ ਤਰਨਤਾਰਨ, ਪੜ੍ਹਾਈ Master in accounting, certificate three in automotive, ਕੰਮ ਟੈਕਨੀਸ਼ੀਅਨ। ਲੜਕਾ ਆਸਟ੍ਰੇਲੀਆ ਵਰਕ ਵੀਜ਼ੇ ਤੇ, ਪੀਆਰ ਲੱਗੀ ਹੋਈ, ਜ਼ਮੀਨ ਸਾਢੇ ਨੌਂ ਏਕੜ ਬਾਈ ਮਰਲੇ, ਕਮਰਸ਼ੀਅਲ ਪ੍ਰਾਪਰਟੀ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ।
ਬੀਐਸਸੀ ਨਰਸਿੰਗ ਜਾਂ ਵਧੀਆ ਡਿਗਰੀ ਕੀਤੀ ਹੋਵੇ। ਲੜਕੀ ਦੀ ਉਮਰ ਵੀਹ ਤੋਂ ਛੱਬੀ ਦੇ ਵਿੱਚ ਹੋਵੇ। ਹਾਈਟ ਪੰਜ ਪੰਜ ਫੁੱਟ ਪੰਜ ਇੰਚ ਤੋਂ ਜ਼ਿਆਦਾ ਹੋਵੇ। ਲੜਕੀ ਸੋਹਣੀ ਸੁਨੱਖੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਚੌਂਹਠ ਛੇ ਸੌ ਦੋ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਗੋਤ ਬਰਾੜ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ, ਕੋਰਸ ਡਿਪਲੋਮਾ ਕੁਕਿੰਗ, ਜ਼ਮੀਨ ਪੰਜ ਕਿੱਲੇ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ ਮੈਰਿਡ, ਸਾਰੇ ਕੈਨੇਡਾ ਵਿੱਚ ਰਹਿੰਦੇ ਨੇ। ਇਕੱਲਾ ਲੜਕਾ ਆਸਟ੍ਰੇਲੀਆ ਵਿੱਚ ਰਹਿੰਦਾ। ਲੜਕੇ ਦਾ ਅਮਰੀਕਾ ਦਾ ਵੀਜ਼ਾ ਆਇਆ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਅਮਰੀਕਾ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਇਕਿਆਸੀ ਚਾਰ ਸੌ ਚੌਂਹਠ ਸੈਂਤੀ ਨੌ ਸੌ ਉਨੱਤੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸ਼ਿਵ ਕੁਮਾਰ, ਜਨਮ ਤਰੀਕ ਇਕੱਤੀ ਪੰਜ ਉੱਨੀ ਸੌ ਬਾਨਵੇਂ, ਜਨਮ ਟਾਈਮ ਸਵੇਰ ਅੱਠ ਪੱਚੀ, ਦਿਨ ਐਤਵਾਰ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਬੀਏ, ਕਾਸਟ ਖੱਤਰੀ, ਕੰਮ ਕੋਰਟ ਲੁਧਿਆਣਾ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭੈਣ ਵਿਆਹੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਚੁਤਾਲੀ ਤਰੇਹਠ ਦੋ ਸੌ ਸਤਾਈ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ, ਉਮਰ ਬੱਤੀ ਸਾਲ, ਹਾਈਟ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਜ਼ਿਲ੍ਹਾ ਮੋਗਾ, ਪੜ੍ਹਾਈ ਬੀਐਸਸੀ ਨਰਸਿੰਗ। ਲੜਕੀ ਦਾ ਇੱਕ ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ। ਲੜਕੀ ਹੁਣ ਪੰਜਾਬ। ਪਰਿਵਾਰ ਮੈਂਬਰ ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭਰਾ ਕੈਨੇਡਾ ਪੀਆਰ ਮੈਰਿਡ, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਕੈਨੇਡਾ ਪੀਆਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਅਠਵੰਜਾ ਇੱਕ ਸੌ ਉੱਨੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ, ਜਨਮ ਤਰੀਕ ਦੋ ਬਾਰਾਂ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਜ਼ਿਲ੍ਹਾ ਨਵਾਂਸ਼ਹਿਰ, ਪੜ੍ਹਾਈ mechanical diploma, India web design Canada, ਕੰਮ ਟਰੱਕ ਡਰਾਈਵਰ। ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਲੱਗਾ ਹੋਇਆ, ਪੀਆਰ ਫਾਈਲ ਲੱਗੀ ਹੋਈ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭਰਾ ਆਰਮੀ ਦੇ ਵਿੱਚ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਬੀਐਸਸੀ ਨਰਸਿੰਗ ਕੀਤੀ ਹੋਵੇ, ਕੈਨੇਡਾ ਤੋਂ ਹੋਵੇ ਜਾਂ ਸਰਕਾਰੀ ਨੌਕਰੀ ਕਰਦੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਉਨਾਸੀ ਅੱਠ ਸੌ ਸਤਾਹਠ ਇਕਾਨਵੇਂ ਛੇ ਸੌ ਸਤਾਨਵੇਂ, ਦੂਜਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਤਰਵੰਜਾ ਬਾਰਾਂ ਜ਼ੀਰੋ ਤਰਵੰਜਾ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਰਦਾਰ ਲੜਕਾ ਕੈਨੇਡਾ, ਜਨਮ ਤਰੀਕ ਸੋਲਾਂ ਇੱਕ ਦੋ ਹਜ਼ਾਰ ਚਾਰ, ਹਾਈਟ ਪੰਜ ਫੁੱਟ ਛੇ ਇੰਚ, ਏਰੀਆ ਫਿਰੋਜ਼ਪੁਰ, ਪੜ੍ਹਾਈ ਪਲੱਸ ਟੂ, ਕੋਰਸ ਡਿਪਲੋਮਾ ਕੈਨੇਡਾ। ਪਰਿਵਾਰ ਮੈਂਬਰ ਪਿਤਾ ਦਾ ਬਿਜ਼ਨਸ, ਮਾਤਾ ਹਾਊਸ ਵਾਈਫ, ਇੱਕ ਭੈਣ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ, ਕੈਨੇਡਾ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਕੈਨੇਡਾ ਕੈਲਗਰੀ ਨੂੰ ਪਹਿਲ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਨੌ ਸੌ ਉਨੱਤੀ ਅਠਾਸੀ ਪੰਜ ਸੌ ਪੱਚੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਪੰਜ ਦੋ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਇੱਕ ਇੰਚ, ਪੜ੍ਹਾਈ ਐਮਏ ਇੰਗਲਿਸ਼, ਕਾਸਟ ਜੱਟ ਸਿੱਖ, ਗੋਤ ਬਾਜਵਾ, ਰਾਜਪੁਰਾ ਸ਼ਹਿਰ, ਜ਼ਿਲ੍ਹਾ ਪਟਿਆਲਾ, ਕੰਮ ਸਕੂਲ ਟੀਚਰ। ਪਰਿਵਾਰ ਮੈਂਬਰ ਪਿਤਾ ਸਾਬਕਾ ਫੌਜੀ, ਮਾਤਾ ਹਾਊਸ ਵਾਈਫ, ਇੱਕ ਭਰਾ ਸਪੇਨ ਵਿੱਚ, ਆਪਣਾ ਬਿਜ਼ਨਸ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਐਨਆਰਆਈ ਹੋਵੇ, ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਇਕਾਨਵੇਂ ਇੱਕ ਪਚਵੰਜਾ ਬਹੱਤਰ ਪੰਜ ਸੌ ਸਤਾਈ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਉਨੱਤੀ ਅੱਠ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਇੱਕ ਇੰਚ, ਏਰੀਆ ਮਲੇਰਕੋਟਲਾ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ ਐਮਏ, ਕੰਮ Canada work permit P R apply ਕੀਤਾ ਹੋਇਆ। ਪਰਿਵਾਰ ਮੈਂਬਰ ਪਿਤਾ ਸਰਕਾਰੀ ਨੌਕਰੀ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ ਟੂਰਿਸਟ ਵੀਜ਼ੇ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਕੈਨੇਡਾ ਪੀਆਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ, ਵਟਸਐਪ ਨੰਬਰ ਸਤਾਨਵੇਂ ਅੱਠ ਸੌ ਸਤਾਰਾਂ ਪੈਂਹਠ ਅੱਠ ਸੌ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਿੰਘ, ਜਨਮ ਤਰੀਕ ਤੇਈ ਦੋ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਏਰੀਆ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਪੜ੍ਹਾਈ ਗ੍ਰੈਜੂਏਸ਼ਨ, ਕੰਮ ਆਰਮੀ ਦੇ ਵਿੱਚ ਪੰਜ ਸਾਲ ਹੋ ਗਏ ਨੇ ਜੋਬ ਕਰਦੇ, ਜ਼ਮੀਨ ਦੋ ਕਿੱਲੇ, ਪਿੰਡ ਤੇ ਸ਼ਹਿਰ ਦੇ ਵਿੱਚ ਪ੍ਰਾਪਰਟੀ। ਪਰਿਵਾਰ ਮੈਂਬਰ ਇੱਕ ਭੈਣ ਮੈਰਿਡ, ਇੱਕ ਭਰਾ। ਮੰਗ ਖਾਨਦਾਨੀ ਪਰਿਵਾਰ ਤੋਂ ਲੜਕੀ ਸੋਹਣੀ ਸੰਸਕਾਰੀ ਹੋਵੇ, ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਹੋਵੇ, ਪੜ੍ਹਾਈ ਬੀਏ ਹੋਵੇ, ਉਮਰ ਇੱਕੀ ਤੋਂ ਤੀਹ ਸਾਲ ਦੀ ਹੋਵੇ। ਜੱਟ ਸਿੱਖ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਉਨਾਸੀ ਜ਼ੀਰੋ ਉੱਨੀ ਜ਼ੀਰੋ ਦੋ ਅੱਠ ਸੌ ਉਣਾਹਠ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਛੱਬੀ ਇੱਕ ਉੱਨੀ ਸੌ ਛਿਆਨਵੇਂ, ਹਾਈਟ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ ਵਿਰਕ, ਪੜ੍ਹਾਈ ਐਮਟੈਕ ਐਗਰੀਕਲਚਰ, ਕੰਮ ਐਗਰੀਕਲਚਰ ਰਿਸਰਚ ਆਫੀਸਰ, ਤਨਖਾਹ ਅੱਸੀ ਹਜ਼ਾਰ, ਆਸਟ੍ਰੇਲੀਆ ਪੀਆਰ ਅਪਲਾਈ ਕੀਤਾ ਹੋਇਆ। ਪਰਿਵਾਰ ਮੈਂਬਰ ਪਿਤਾ ਆਰਮੀ ਆਫੀਸਰ ਰਿਟਾਇਰ ਨੇ, ਮਾਤਾ ਹਾਊਸਵਾਈਫ, ਦੋ ਭੈਣਾਂ ਆਸਟ੍ਰੇਲੀਆ, ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਛੇ ਇੰਚ ਹੋਵੇ। ਲੜਕੀ ਦੀ ਪੜ੍ਹਾਈ M B B S, C A, M S C, I T, B S C nursing, registered nurse ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਬਾਰਾਂ ਜ਼ੀਰੋ ਜ਼ੀਰੋ ਛੇ ਸੌ ਅਠਾਨਵੇਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਛੱਬੀ ਸੱਤ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਨੌ ਇੰਚ, ਏਰੀਆ ਨਵਾਂ ਸ਼ਹਿਰ, ਕਾਸਟ ਸੈਣੀ, ਪੜ੍ਹਾਈ ਪਲੱਸ ਟੂ, ਜ਼ਮੀਨ ਇੱਕ ਕਿੱਲਾ, ਕੰਮ ਪਲੰਬਰ, ਇਨਕਮ ਪੰਜਾਹ ਤੋਂ ਸੱਠ ਹਜ਼ਾਰ ਪ੍ਰਤੀ ਮਹੀਨਾ। ਪਰਿਵਾਰ ਮੈਂਬਰ ਇੱਕ ਭੈਣ ਮੈਰਿਡ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਕਾਸਟ ਸੈਣੀ, ਜੱਟ ਸਿੱਖ ਪਰਿਵਾਰ ਵਾਲੇ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਉੱਨੀ ਜ਼ੀਰੋ ਜ਼ੀਰੋ ਸੋਲਾਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸੋਲਾਂ ਚਾਰ ਉੱਨੀ ਸੌ ਬਾਨਵੇਂ, ਪੜ੍ਹਾਈ ਪਲੱਸ ਟੂ, ਕਾਸਟ ਕੰਬੋਜ, ਏਰੀਆ ਸਿੱਧੂ ਫਿਰੋਜ਼ਪੁਰ, ਕੰਮ ਮਿਸਤਰੀ ਠੇਕੇਦਾਰ। ਪਰਿਵਾਰ ਮੈਂਬਰ ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਚੁਰਾਸੀ ਤਿੰਨ ਸੌ ਚੁਰਾਨਵੇਂ ਤਿੰਨ ਸੌ ਪਚਾਨਵੇਂ। ਤੁਸੀਂ ਪਰਿਵਾਰ ਨੂੰ ਫੋਨ ਕਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ, ਜਨਮ ਤਰੀਕ ਦਸ ਬਾਰਾਂ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜ਼ਮੀਨ ਸਾਢੇ ਚਾਰ ਏਕੜ, ਪਰਿਵਾਰ ਮੈਂਬਰ ਪਿਤਾ ਸਾਬਕਾ ਫੌਜੀ। ਲੜਕੇ ਦਾ ਦਸ ਸਾਲ ਦਾ ਟੂਰਿਸਟ ਵੀਜ਼ਾ ਲੱਗਾ ਹੋਇਆ। ਲੜਕਾ ਦੋ ਵਾਰ ਕੈਨੇਡਾ ਗਿਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ, ਵਿਆਹ ਜਲਦੀ ਕਰਨਾ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਤਰਤਾਲੀ ਉਨੱਤੀ ਅੱਠ ਸੌ ਇਕਿਆਲੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ।